ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲੱਗੇ ਨੇ ਭੁਨਾਈ ਕਰਨ ਜਿਹੜਾ ਆਪਣਾ ਪਹਿਲੇ ਆਲੂ ਤੋਂ ਜਿਹੜਾ ਬਾਅਦ ਚੋਂ ਲੱਗਿਆ ਧਾਰਲਾ ਮੇਲ, ਜਿਹੜਾ ਪਹਿਲੇ ਤੋਂ ਬਾਅਦ ਵਾਲੇ ਲੱਗੇ ਆਲੂ, ਉਹਨੂੰ ਭੁਨਾਈ ਕਰਨ ਡਏ ਆ। ਇਸ ਤੋਂ ਬਾਅਦ ਲੇਟ ਪਲਾਟ ਹੋਰ ਹੈਗੇ ਆ। ਆਲੂ ਇਹ ਵੀ ਬਹੁਤ ਸੋਹਣਾ ਜਰਮੀਨੇਸ਼ਨ ਹੋਇਆ, ਦੇਖ ਲਓ, ਪੂਰਾ ਵਧੀਆ ਜਰਮੀਨੇਸ਼ਨ ਹੋਇਆ, ਭੁਨਾਈ ਵੀ ਬਹੁਤ ਵਧੀਆ ਹੋ ਗਈ, ਵਧੀਆ ਮਿੱਟੀ ਲੱਗੀ ਜਾਂਦੀ ਐ ਐਨ। ਐਨ ਖੇਲਾਂ ਸਾਫ਼ ਹੋਈ ਜਾਂਦੀਆਂ। ਬਹੁਤ ਸੋਹਣਾ ਜਰਮੀਨੇਸ਼ਨ ਹੋਇਆ ਇਹਦਾ। ਇੱਕ ਵੇਲ ਨਹੀਂ, 2 ਇੰਚ ਵੀ ਵੇਲ ਕੀ ਹੁੰਦਾ ਆਲੂ। ਅੱਜ ਟਾਈਮ ਸੀਗਾ ਥੋੜ੍ਹਾ ਜਿਹਾ, ਮੈਂ ਕਿਹਾ ਬੰਨ੍ਹ ਲਈਏ ਅੱਜ। ਇਹਨੂੰ ਭੁਨਾਈ ਕਰਕੇ ਸਿਰੇ ਬਣਾਉਣੇ ਆ, ਫਿਰ ਨਾਲ ਹੀ ਸਪਰੇਅ ਹੋਣੀ ਇਹਨੂੰ, ਫਿਰ ਰਾਡਾਂ ਪੈਣੀਆਂ ਇਹਦੀਆਂ। ਲੱਗੇ ਹੋਏ ਭੁਨਾਈ ਕਰਨ। ਵਧੀਆ ਮਿੱਟੀ ਲੱਗੀ ਜਾਂਦੀ, ਬਹੁਤ ਸੋਹਣੀ, ਐਨ ਲਿਸ਼ਕੀ ਜਾਂਦੀਆਂ ਖੇਲਾਂ। ਭੋਰਾ ਕੱਖ ਨਹੀਂ ਰਹਿ ਜਾਂਦਾ, ਇੱਕ ਦਾਣਾ ਵੀ ਕੱਖ ਦਾ ਕੀ ਮਾਰਦਾ। ਉਹੀ ਰਹੂ ਜਿਹੜਾ ਮਾੜਾ ਮਾੜਾ ਖੇਲ ਦੇ ਉੱਪਰ ਆ। ਬਾਕੀ ਉੱਪਰ ਆਲੂ ਉੱਗੇ ਹੁੰਦੇ, ਉੱਪਰ ਘਾਹ ਨਹੀਂ, ਘਾਹ ਥੱਲੇ ਹੀ ਸਾਰਾ ਹੁੰਦਾ ਖੇਲਾਂ 'ਚ, ਥੱਲਿਓਂ ਸਫਾਈ ਹੋ ਜਾਣੀ ਸਾਰੀ। ਆਹ ਵੇਖੋ। ਰਾਡਾਂ ਥੋੜ੍ਹੀਆਂ ਗਿੱਲੀਆਂ, ਰਾਡਾਂ ਦਾ ਕਿ ਮਾੜਾ ਸਲਿੱਪ ਮਾਰ ਜਾਂਦਾ। ਰਾਡਾਂ ਥੋੜ੍ਹੀਆਂ ਗਿੱਲੀਆਂ, ਬਾਕੀ ਟਰੈਕਟਰ ਵਧੀਆ ਤੁਰਿਆ ਜਾਂਦਾ।
ایہہ بنھ کے ایہدا اپنا اپرلے پلاٹ وی بنھنے آ جنے بجھ گئے۔ تھلے آ لمبا پلاٹ اپنا، اوہ اودھر آ اپر لمبے پلاٹ اپر، اوہ وی بنھ دینے اج جنا بجھا۔ بندے ویہلے آ، سرے سُرے بنھ دین گے بندے۔ اینا کو ہویا کم آپاں نوں نبیڑ دینا اج۔ چل، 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 چل۔ سٹارٹ تے ایویں سلپ مار دیندا۔ آہ تھوڑا گلا، اوہدا چلی جاندا ودھیا، ہو جانی بھنائی ودھیا۔ ایدھر ہن آپاں آ گئے اپر، آہ والا پلاٹ تھلے والا بجھ گیا وا۔ آہ لمبا پلاٹ تھلے نبیڑتا، ہن آہ ایدھر آ گیا اپر۔ ایہہ وی ایدھروں لے کے ایہنوں نبیڑتا سارا، ہن اینا رہ گیا بس، نبڑ چلا کم۔ اوہ جیہڑا پرلے بنے آ، اوہ پراں والے اوتھے کلا گگن والا وا، تے ارلے بنے اک 3 کلیاں پلاٹ آ، اوہ ٹھہر کے بنھاں گے 2-3 دن۔ اوہ چھوٹے آ، اوہ 4-5 دن ٹھہر کے بنھاں گے۔ اوہدی نئیں لوڑ، ایہناں نوں بنھن دی لوڑ آ۔ دیکھو کڈی سوہنی گروتھ آ۔ ایتکی رب ریٹ صحیح لا دیوے، آلو تاں بہت سوہنے آ ایتکی۔ ساری گل ہیگی ریٹ تے۔ تے موسم تاں ایتکی ہے ای ہلے صحیح آ، گرم آ موسم پورا۔ دنے گرمی آ، رات نوں ٹھنڈ اے، موسم ودھیا۔ جیہڑی زیادہ دھند پیندی آلو نوں، اوہ وی ماردی آ۔ جیہڑا سورج نکلدا نا، اوہدا وی بہت نقصان آ۔ دھپ آلو نوں بہت ضروری آ۔ اینی دھپ نال آلو دا پتا ایں کھولیا رہندا ودھیا۔ رات نوں ٹھنڈ آ، صحیح آ۔ دیکھو کڈی سوہنی مٹی لگدی پئی۔
ਬਹੁਤ ਵਧੀਆ ਮਿੱਟੀ ਲੱਗਦੀ ਪਈ ਐ। ਪੱਤੇ ਗਿੱਲੇ ਆ, ਪਲਸਤਰ ਹੀ ਕਰੀ ਜਾਂਦਾ ਪੂਰਾ। ਪੂਰਾ ਪਲੇਨ ਹੋਈ ਜਾਂਦਾ। ਜ਼ੂਮ ਕਰ ਲਈ ਮਾੜਾ ਜਿਹਾ, ਦੂਰ ਹੋਊਗਾ। ਸਕਰੀਨ ਤੋਂ ਜ਼ੂਮ ਹੋਇਆ ਨਾ।
ਲਓ ਜੀ, ਹੁਣ ਆਪਾਂ ਵੀਰ ਜੀ ਇੱਧਰ ਲਿਆ ਕੇ ਪਲਾਟ 'ਚ, ਇਹਨੂੰ ਥੋੜ੍ਹੀ ਹੋਰ ਨੱਪ ਕੇ ਮਿੱਟੀ ਲਾਈ ਆ, ਦੇਖੋ।